ਸਾਹਮਣੇ ਰਾਜਾ ਵੜਿੰਗ ਪੇਸ਼ ਹੋਣਗੇ। 17 ਤਾਰੀਖ ਤੈਅ ਕਰ ਦਿੱਤੀ ਗਈ ਹੈ ਨਵੰਬਰ ਦੀ। ਅਰਸ਼ਪ੍ਰੀਤ ਖੜਿਆਲ, ਚੀਫ ਸਪੋਕਸਪਰਸਨ ਪੰਜਾਬ ਕਾਂਗਰਸ ਅਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵਕੀਲ ਅੱਜ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਬਿਹਾਫ ਤੇ SC ਕਮਿਸ਼ਨ ਦੇ ਸਾਹਮਣੇ ਪੇਸ਼ ਹੋਏ। ਬੂਟਾ ਸਿੰਘ ਦੇ ਬਾਰੇ ਟਿੱਪਣੀ ਤੋਂ ਬਾਅਦ ਇਹ ਵਿਵਾਦ ਜਿਹੜਾ ਉਹ ਭਖਿਆ ਹੋਇਆ ਸੀ, ਜਿਸ ਤੋਂ ਬਾਅਦ ਇੱਕ ਵੱਡੀ ਚਰਚਾ ਹੋ ਰਹੀ ਹੈ ਕਿ ਆਖਰਕਾਰ ਕੀ ਕੁਝ ਨਿਬੜੇਗਾ। ਜਿਸ ਤਰੀਕੇ ਦੇ ਨਾਲ 17 ਤਾਰੀਖ ਨੂੰ ਪੇਸ਼ ਹੋਣ ਦਾ ਹੁਕਮ ਜੋ ਹੈ ਉਹ ਦਿੱਤਾ ਗਿਆ ਹੈ ਕਿ ਪੇਸ਼ ਹੋਇਆ ਜਾਵੇ, ਤਾਂ ਕੀ ਕੁਝ ਖਾਸ ਜਿਹੜੀਆਂ ਉਹ ਇੰਪੋਰਟੈਂਟ ਡਿਵੈਲਪਮੈਂਟਸ ਹੋਣਗੀਆਂ, ਕਿਉਂਕਿ ਇਸ ਵਿਚਾਲੇ ਸਭ ਤੋਂ ਵੱਡੀ ਖਬਰ ਇਹ ਬਣਦੀ ਹੈ ਕਿ ਪੁੱਛਿਆ ਗਿਆ ਹੈ ਜਿਸ ਤਰੀਕੇ ਦੇ ਨਾਲ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵਕੀਲ ਅੱਜ ਪਹੁੰਚੇ ਹੋਏ ਸੀ, ਉਹਨਾਂ ਨੇ ਸਪੈਸ਼ਲੀ ਪੁੱਛਿਆ ਕਿ ਤੁਹਾਡੇ ਕੋਲ ਕੀ ਅਥਾਰਟੀ ਲੈਟਰ ਹੈ। ਰੋਹਿਤ ਬਾਂਸਲ ਪੱਕਾ ਜ਼ਿਆਦਾ ਜਾਣਕਾਰੀ ਦੇ ਸਕਦੇ। ਰੋਹਿਤ, ਕੀ ਕੁਝ ਜਾਣਕਾਰੀ ਹੈ? 17 ਤਰੀਕ ਨੂੰ ਪੇਸ਼ ਹੋ ਰਹੇ ਨੇ ਅਮਰਿੰਦਰ ਸਿੰਘ ਰਾਜਾ ਵੜਿੰਗ?
ਬਾਰੇ ਤਾਂ ਅਮਰਿੰਦਰ ਸਿੰਘ ਰਾਜਾ ਵੜਿੰਗ ਹੀ ਦੱਸ ਸਕਦੇ ਨੇ, ਪਰ ਜਿਸ ਤਰੀਕੇ ਦੇ ਨਾਲ ਅੱਜ ਕਮਿਸ਼ਨ ਦੇ ਵੱਲੋਂ, ਪੰਜਾਬ SC ਕਮਿਸ਼ਨ ਦੇ ਵੱਲੋਂ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਬੁਲਾਇਆ ਗਿਆ ਸੀ, ਪਰ ਉਸ ਦੀ ਜਗ੍ਹਾ ਤੇ ਉਹਨਾਂ ਦੇ ਵਕੀਲ ਅਰਸ਼ਦੀਪ ਸਿੰਘ ਖੜਿਆਲ ਨੇ ਜਿਹੜੇ ਉਹ ਇਸ ਜਗ੍ਹਾ ਦੇ ਉੱਪਰ ਪੇਸ਼ ਹੁੰਦੇ ਨੇ। ਔਰ ਉਹਨਾਂ ਦੇ ਵੱਲੋਂ ਜਦੋਂ ਕਿਹਾ ਗਿਆ ਕਿ ਜਿਹੜੇ ਸਾਡੇ ਜਿਹੜੇ ਖਾਸ ਤਰੀਕੇ ਨਾਲ ਗੱਲਬਾਤ ਕੀਤੀ ਜਾਂਦੀ ਹੈ ਕਿ ਅਮਰਿੰਦਰ ਸਿੰਘ ਰਾਜਾ ਵੜਿੰਗ ਇਸ ਵਕਤ ਤਰਨਤਾਰਨ ਇਲੈਕਸ਼ਨ ਦੇ ਵਿੱਚ ਵਿਅਸਤ ਨੇ ਔਰ ਇਸ ਕਰਕੇ ਉਹਨਾਂ ਨੇ ਕਿਹਾ ਕਿ ਉਹ ਹਾਲੇ ਤੱਕ ਪੇਸ਼ ਨਹੀਂ ਹੋ ਪਾਉਣਗੇ ਔਰ ਤਰਨਤਾਰਨ ਇਲੈਕਸ਼ਨ ਤੋਂ ਬਾਅਦ ਜਿਹੜਾ ਉਹ ਕਮਿਸ਼ਨ ਦੇ ਸਾਹਮਣੇ ਪੇਸ਼ ਹੋਣ ਦੇ ਲਈ ਤਿਆਰ ਹੈ। ਔਰ ਇਸ ਤੋਂ ਬਾਅਦ ਅਰਸ਼ਦੀਪ ਖੜਿਆਲ ਤੋਂ ਸਪੈਸ਼ਲ ਤੌਰ ਤੇ ਕਿਹਾ ਗਿਆ ਕਿ ਤੁਸੀਂ ਕੋਈ ਇਸ ਚੀਜ਼ ਦਾ ਸਬੂਤ ਦਿਓ ਕਿ ਤੁਸੀਂ ਹੀ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵਕੀਲ ਦੇ ਤੌਰ ਤੇ ਪੇਸ਼ ਹੋ ਰਹੇ ਹੋ। ਤਾਂ ਉਹਨਾਂ ਨੇ ਵੱਲੋਂ ਬਕਾਇਦਾ ਤੌਰ ਤੇ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਵੱਲੋਂ ਜੋ ਅਥਾਰਟੀ ਲੈਟਰ ਤਿਆਰ ਕੀਤਾ ਗਿਆ ਸੀ ਅਰਸ਼ਪ੍ਰੀਤ ਖੜਿਆਲ ਦੇ ਨਾਮ ਤੇ, ਉਹ ਜਿਹੜਾ ਇੱਕ ਅਥਾਰਟੀ ਲੈਟਰ ਹੈ ਉਹ ਵੀ ਕਮਿਸ਼ਨ ਨੂੰ ਸੌਂਪ ਦਿੱਤਾ, ਜਿਸ ਨੂੰ ਕਮਿਸ਼ਨ ਨੇ ਆਪਣੇ ਰਿਕਾਰਡ ਦੇ ਵਿੱਚ ਰੱਖ ਲਿਆ। ਔਰ ਨਾਲ ਦੀ ਨਾਲ ਹੁਣ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ 17 ਤਰੀਕ ਦੀ ਤਰੀਕ ਦੇ ਦਿੱਤੀ ਹੈ ਕਿ 17 ਨਵੰਬਰ ਨੂੰ ਤੁਹਾਨੂੰ ਪੇਸ਼ ਹੋਣਾ ਹੋਏਗਾ। ਤਾਂ 17 ਨਵੰਬਰ ਦਾ ਜਿਹੜਾ ਸਮਾਂ ਹੈਗਾ ਉਹ ਇਲੈਕਸ਼ਨ ਤੋਂ ਬਾਅਦ ਦਾ ਸਮਾਂ ਹੈਗਾ, ਕਿਉਂਕਿ 14 ਤੱਕ ਰਿਜ਼ਲਟ ਵੀ ਆ ਜਾਏਗਾ ਔਰ 17 ਤਰੀਕ ਨੂੰ ਜਿਹੜਾ ਕਮਿਸ਼ਨ ਦੇ ਸਾਹਮਣੇ ਪੇਸ਼ ਹੋਣ ਦੇ ਲਈ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਕਿਹਾ ਗਿਆ। ਤਾਂ ਉਦੋਂ ਤੱਕ ਦੇਖਣਾ ਹੋਏਗਾ ਕਿ ਕੀ ਅਮਰਿੰਦਰ ਸਿੰਘ ਰਾਜਾ ਵੜਿੰਗ ਕਮਿਸ਼ਨ ਦੇ ਸਾਹਮਣੇ ਪੇਸ਼ ਹੁੰਦੇ ਆ ਜਾਂ ਨਹੀਂ ਹੁੰਦੇ ਔਰ ਕੀ ਜਿਹੜਾ ਆਪਣਾ ਪੱਖ ਹੈਗਾ ਉਹ ਉਹਨਾਂ ਦੇ ਵੱਲੋਂ ਕਮਿਸ਼ਨ ਦੇ ਸਾਹਮਣੇ ਰੱਖਿਆ ਜਾਂਦਾ ਜੇਕਰ ਉਹ ਪੇਸ਼ ਹੁੰਦੇ ਨੇ। ਜੀ।
ਲੱਗਦਾ ਕਿ ਰੋਹਿਤ, ਜਿਸ ਤਰੀਕੇ ਦੇ ਅੱਜ ਬੋਲ ਚੇਅਰਪਰਸਨ ਗੜੀ ਦੇ ਸਨ, ਉਸ ਤੋਂ ਬਾਅਦ ਜਿਹੜਾ ਸਿਨੈਰੀਓ ਬਣਿਆ, ਅਥਾਰਟੀ ਲੈਟਰ ਵੀ ਮੰਗਿਆ ਗਿਆ ਚੀਫ ਸਪੋਕਸਪਰਸਨ ਤੋਂ ਜਿਹੜੇ ਬਿਹਾਫ ਤੇ ਪੇਸ਼ ਹੋਏ।
ਦੇਖੋ, ਖਾਸ ਤਰੀਕੇ ਦੇ ਨਾਲ ਹੁੰਦਾ ਕੀ ਹੈ ਕਿ ਚੀਫ ਸਪੋਕਸਪਰਸਨ ਨਹੀਂ ਇਸ ਜਗ੍ਹਾ ਦੇ ਉੱਪਰ ਜੇਕਰ ਦੇਖਿਆ ਜਾਵੇ ਤਾਂ ਇੱਕ ਐਡਵੋਕੇਟ ਦੇ ਤੌਰ ਤੇ ਅਰਸ਼ਪ੍ਰੀਤ ਖੜਿਆਲ ਨੇ ਜਿਹੜੇ ਉਹ ਪੇਸ਼ ਹੋਏ ਨੇ। ਅਜਿਹੇ ਦੇ ਵਿੱਚ ਹੁੰਦਾ ਕੀ ਹੈ ਕਿ ਕੱਲ ਨੂੰ ਅਮਰਿੰਦਰ ਸਿੰਘ ਰਾਜਾ ਵੜਿੰਗ ਕਹਿਣ ਕਿ ਮੈਨੂੰ ਨਹੀਂ ਪਤਾ ਕਿ ਮੇਰੇ ਵਿਆਪ ਤੇ ਕਿਹੜਾ ਵਕੀਲ ਪੇਸ਼ ਹੋ ਗਿਆ, ਤਾਂ ਅਥਾਰਟੀ ਲੈਟਰ, ਕਿਉਂਕਿ ਜਦੋਂ ਗੱਲਾਂ ਵਰਬਲੀ ਹੋਣ ਗੱਲ ਵੱਖਰੀ ਹੁੰਦੀ ਹੈ, ਪਰ ਜਦੋਂ ਚੀਜ਼ਾਂ ਕਾਨੂੰਨੀ ਦਾਇਰੇ ਦੇ ਵਿੱਚ ਆ ਜਾਣ ਤਾਂ ਹਰ ਚੀਜ਼ ਨੂੰ ਰਿਟਨ ਰੂਪ ਦੇ ਵਿੱਚ ਲਿਖਣਾ ਬੇਹੱਦ ਜ਼ਰੂਰੀ ਹੋ ਜਾਂਦਾ ਹੈਗਾ। ਔਰ ਇਹੀ ਕਾਰਨ ਹੈਗਾ ਕਿ ਉਸ ਚੀਜ਼ ਦੇ ਲਈ ਅਥਾਰਟੀ ਲੈਟਰ ਦੀ ਜ਼ਰੂਰਤ ਹੁੰਦੀ ਹੈ ਕਿ ਮੈਂ ਨਹੀਂ ਆ ਸਕਦਾ, ਮੇਰੀ ਜਗ੍ਹਾ ਤੇ ਮੇਰੇ ਵਕੀਲ ਆ ਰਹੇ ਨੇ। ਔਰ ਇਸੇ ਕਾਰਨ ਕਰਕੇ ਅਥਾਰਟੀ ਲੈਟਰ ਮੰਗਿਆ ਗਿਆ ਸੀਗਾ, ਜਿਹੜਾ ਕਮਿਸ਼ਨ ਦੇ ਕੋਲ ਜਮ੍ਹਾਂ ਕਰਵਾ ਦਿੱਤਾ ਗਿਆ ਹੈਗਾ। ਔਰ ਹੁਣ ਅੱਗੇ ਦੀ ਕਹਿ ਲਈਏ ਕਿ ਜਿਹੜੀ ਉਸ ਤੋਂ ਬਾਅਦ ਦੀ ਚਿੱਠੀ ਹੈਗੀ ਉਹ ਅਮਰਿੰਦਰ ਸਿੰਘ ਰਾਜਾ ਵੜਿੰਗ ਦੇ ਲਈ ਜਾਰੀ ਕਰ ਦਿੱਤੀ ਹੈ, ਕਿਉਂਕਿ ਇੱਕ ਤਰੀਕੇ ਦੇ ਨਾਲ ਜੇਕਰ ਤੁਹਾਡੀ ਅਥਾਰਟੀ ਲੈਟਰ ਦੇ ਬਿਹਾਫ ਤੇ ਕੋਈ ਵਿਅਕਤੀ ਤੁਹਾਡੇ ਕੋਲ ਪੇਸ਼ ਹੋ ਜਾਂਦਾ ਤਾਂ ਇਸ ਦਾ ਮਤਲਬ ਇਹੀ ਹੈ ਕਿ ਤੁਹਾਡੀ ਪੇਸ਼ੀ ਵੀ ਹੋ ਚੁੱਕੀ ਹੈ ਔਰ ਜੋ ਚੀਜ਼ ਉਸ ਨੂੰ ਕਹੀ ਜਾਏਗੀ ਉਹ ਤੁਹਾਨੂੰ ਵੀ ਕਬੂਲ ਹੋਏਗੀ। ਅਥਾਰਟੀ ਲੈਟਰ ਦਾ ਮਤਲਬ ਸਿੱਧੇ ਤੌਰ ਤੇ ਇਹੀ ਮੰਨਿਆ ਜਾਂਦਾ। ਔਰ ਇਹੀ ਕਾਰਨ ਹੈ ਕਿ ਹੁਣ ਜਿਸ ਤਰੀਕੇ ਦੇ ਨਾਲ ਅਸੀਂ ਦੇਖ ਰਹੇ ਹਾਂਗੇ ਕਿ ਹੁਣ ਕਮਿਸ਼ਨ ਨੇ ਨਵੀਂ ਤਰੀਕ ਦਾ ਐਲਾਨ ਕਰ ਦਿੱਤਾ, ਉਦੋਂ ਤੱਕ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਪੇਸ਼ ਹੋਣ ਲਈ ਕਿਹਾ ਗਿਆ ਹੈਗਾ ਔਰ ਉਸ ਦਿਨ ਅਮਰਿੰਦਰ ਸਿੰਘ ਰਾਜਾ ਵੜਿੰਗ ਪੇਸ਼ ਹੁੰਦੇ ਨੇ ਜਾਂ ਨਹੀਂ ਹੁੰਦੇ ਉਹ ਦੇਖਣਾ ਹੋਏਗਾ।
ਬਿਲਕੁਲ, ਬਹੁਤ ਸ਼ੁਕਰੀਆ ਜ਼ਿਆਦਾ ਜਾਣਕਾਰੀ ਦੀ ਸਾਂਝ ਪਾਉਣ ਵਾਸਤੇ ਰੋਹਿਤ।